ਤੇ ਸਵੇਰੀ ਸਵੇਰੀ ਦਾ ਮਾਹੌਲ ਦੇਖੋ ਬਈ, ਕਰਮਾ ਭੁੱਖ ਲੱਗੀ ਵੀ ਆ, ਅੱਖ ਚੜੀ ਵੀ ਆ ਤੇ ਸਾਰੀ ਰਾਤ ਸੋਇਆ ਨਹੀਂ ਬਈ ਉਹ ਬੰਦਾ। ਤੇ ਸਾਰੀ ਰਾਤ ਮਾਰੀ ਤੋਂ ਮੱਥਾ ਟੇਕਣ ਮੈਂ ਲੰਘ ਗਈ। ਪਹਿਲਾਂ ਗੁੱਗਾ ਮਾੜੀ ਵਾ ਨਾ, ਸੌਰੀ, ਗੋਰਖਨਾਥ ਵਾ ਤੇ ਗੁੱਗਾ ਮਾੜੀ ਵਾ।
ਆ ਜਾਂਦੇ ਉਹਨਾਂ ਨੂੰ।
ਤੇ ਸਵੇਰੇ ਹੋ ਗਈ, ਸਾਢੇ ਪੰਜ ਹੋ ਗਏ ਤੇ ਬੰਬ ਬੰਬ ਬਹੁਤ ਚੱਲੇ ਆ ਰਾਤ, ਹੁਣ ਤੱਕ ਚਲੇ ਰਹੇ ਆ। ਤੇ ਧੁੰਦ ਦੇਖੋ ਬਈ, ਠੰਡ ਦਾ ਪੁੱਛੋ ਹੀ ਨਾ, ਇੰਨੀ ਜ਼ਿਆਦਾ ਠੰਡ ਆ ਜਿੰਨੀ ਕਹਿ ਦਿਓ ਬਈ। ਤੇ ਸਵੇਰੇ ਸਾਢੇ ਪੰਜ ਵੱਜ ਗਏ ਤੇ ਮੱਥਾ ਮੁੱਥਾ ਆਪਾਂ ਨੇ ਟੇਕ ਲਿਆ ਤੇ ਤੁਹਾਨੂੰ ਸਾਰੇ ਮਾਹੌਲ ਦਿਖਾਤਾ ਇੱਥੇ ਇਸ ਵਾਰ ਬਾਗੜ ਦਾ। ਤੇ ਆਪਾਂ ਬਾਰਾਂ ਵਜੇ ਵਾਲਾ ਦ੍ਰਿਸ਼ ਮਤਲਬ ਗੁੱਗਾ ਮਾੜੀ ਦੇ ਨਹੀਂ ਦੇਖ ਸਕੇ, ਕਿਉਂਕਿ ਆਪਾਂ ਨੂੰ ਟਾਈਮ ਵੀਰੋ ਗੋਰਖਨਾਥ ਗੋਰਖ ਟੀਲੇ ਤੇ ਹੀ ਲੱਗਿਆ ਸੀ, ਡੇਢ ਆਪਾਂ ਨੂੰ ਉੱਥੇ ਵੱਜ ਗਿਆ ਤੇ ਮੱਥਾ ਟੇਕਦੇ। ਤੇ ਸਹੀ ਬਾਰਾਂ ਵਜੇ ਜਿਹੜਾ ਇੱਥੋਂ ਦਾ ਦ੍ਰਿਸ਼ ਆ ਮਤਲਬ ਗੁੱਗਾ ਮਾੜੀ ਦਾ, ਉਹ ਦੇਖਣ ਵਾਲਾ ਹੁੰਦਾ, ਪਰ ਉਹ ਆਪਾਂ ਮਿਸ ਅੰਡਰਸਟੈਂਡਿੰਗ ਹੋ ਗਈ ਕਿਉਂਕਿ ਆਪਾਂ ਉੱਥੇ ਜ਼ਿਆਦਾ ਟਾਈਮ ਲੱਗਿਆ ਤੇ ਇਸ ਕਰਕੇ। ਤੇ ਬਾਕੀ ਵੀ ਉਹ ਹੁਣ ਚੱਲਦੇ ਆਪਾਂ ਗੱਡੀ ਤੇ, ਤੇ ਚੱਲਦੇ ਆਂ, ਦੇਖਦੇ ਆਂ ਕਿੱਧਰ ਨੂੰ। ਤੇ ਬਾਕੀ ਮੱਥਾ ਮੁੱਥਾ ਆਪਾਂ ਨੇ ਟੇਕ ਲਿਆ। ਤੇ ਬਾਕੀ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਵੀਰੋ ਜਰੂਰ ਕਰਿਓ। ਤੇ ਬਾਕੀ ਬਲੌਗ ਨੂੰ ਅੱਜ ਦੇ ਨੂੰ ਆਪਾਂ ਇੱਥੋਂ ਹੀ ਕਰਦੇ ਆਂ ਵੀਰੋ ਸਮਾਪਤ, ਤੇ ਫਿਰ ਮਿਲਦੇ ਆਂ ਕਦੇ ਨਵੇਂ ਬਲੌਗ ਦੇ 'ਚ। ਤੇ ਜੈਕਾਰਾ ਗੁੱਗੇ ਯਾਰ ਪੀਰ ਕਾ ਤੇ ਜੈਕਾਰਾ ਗੁਰੂ ਗੋਰਖਨਾਥ ਕਾ। ਤੇ ਮਾਹੌਲ ਅੱਜ ਕਾ ਤੁਸੀਂ ਤੁਹਾਨੂੰ ਦਿਖਾਇਆ ਵੀਰੋ ਬਾਗੜ ਤੇ ਵਿੱਚ ਆਪਾਂ ਗੁੱਗਾ ਮਾੜੀ ਤੇ ਆਏ ਸੀ ਆਪਾਂ ਕੱਲ ਇਕੱਤੀ, ਜਿਹੜੀ ਇਕੱਤੀ ਦਸੰਬਰ ਨੂੰ ਆਪਾਂ ਤਿੰਨ ਵਜੇ ਤੁਰੇ ਸੀ ਘਰੋਂ ਤੇ ਸਾਢੇ ਅੱਠ ਪੌਣੇ ਨੌ ਦੇ ਟਾਈਮ ਦੇ ਆਪਾਂ ਪਹੁੰਚੇ ਸੀ। ਤੇ ਉਸ ਤੋਂ ਬਾਅਦ ਵੀਰੋ ਸਾਰੀ ਰਾਤ ਦੇਖ ਲਓ ਲੰਘ ਗਈ, ਇੰਨੀ ਭੀੜ ਜ਼ਿਆਦਾ ਸੀ, ਇੰਨੀ ਲੰਬੀਆਂ ਲਾਈਨਾਂ ਸੀ ਤੇ ਠੰਡ ਵੀ ਤੋਂ ਬਹੁਤ ਜ਼ਿਆਦਾ ਸੀ, ਇਸ ਕਰਕੇ ਤੇ ਬਹੁਤ ਟਾਈਮ ਲੱਗਿਆ ਵੀ। ਸਾਹ ਸਵੇਰ ਦੇ ਸਾਢੇ ਪੰਜ ਵੱਜ ਗਏ ਆਪਾਂ ਨੂੰ ਮਤਲਬ ਗੁੱਗਾ ਗੋਰਖਨਾਥ ਤੇ ਤੇ ਗੁੱਗਾ ਮਾੜੀ ਦੇ ਮੱਥਾ ਟੇਕਦੇ ਆ ਟੇਕਦੇ ਆ। ਤੇ ਹੁਣ ਸਵੇਰ ਦੇ ਸਾਢੇ ਪੰਜ ਦਾ ਟਾਈਮ ਆ ਤੇ ਠੰਡ ਪੁੱਛੋ ਹੀ ਨਾ, ਤੇ ਠੰਡਾ ਰੇਤ ਪਿਆ ਬਾਈ। ਤੇ ਧੁੰਦ ਕਹਿੰਦੀ ਆ ਤੁਹਾਡਾ ਦੇਣਾ ਕੀ ਆ, ਧੁੰਦ ਬਹੁਤ ਜ਼ਿਆਦਾ ਤੇ ਧੂੰਆਂ ਵੀ ਬਹੁਤ ਆ ਵੀਰੋ, ਜਿਵੇਂ ਕਿ ਰੋਹ ਬਹੁਤ ਜ਼ਿਆਦਾ ਜਿਹੜੇ ਪਟਾਕੇ ਚੱਲੇ ਆ ਰਾਤ ਤੇ ਇਸ ਕਰਕੇ। ਤੇ ਬਾਕੀ ਸਵੇਰੇ ਪੰਜ ਵਜੇ ਸਾਢੇ ਪੰਜ ਵਜੇ ਦਾ ਮਾਹੌਲ ਦੇਖ ਲਓ ਤੇ ਛੇ ਵੱਜਣ ਵਾਲੇ ਆ। ਤੇ ਆਪਾਂ ਵੀ ਵੀਰੋ ਪੀਂਦੇ ਆ ਚਾਹ ਚੂ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਜੈਕਾਰਾ ਗੁੱਗੇ ਯਾਰ ਪੀਰ ਕਾ। ਤੇ ਮਿਲਦੇ ਆ ਨਵੇਂ ਫਿਰ ਬਲੌਗ ਦੇ ਵਿੱਚ, ਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।